ਭੈਣੇ, ਜਰਨੀ ਕਿੱਥੋਂ ਸ਼ੁਰੂ ਹੁੰਦੀ ਹੈ? ਹਰ ਵਾਰ ਸਕੂਲ, ਯੂਨੀਵਰਸਿਟੀਜ਼ ਚੋਂ ਜਿੱਤ ਕੇ ਆਉਣਾ, ਹਾਲੇ ਵੀ ਉਸ ਪੱਧਰ ਤੇ ਖੜੇ ਹੋ ਜਿੱਥੇ ਲੋਕ ਉਹ ਲੈਵਲ ਤੱਕ ਨਹੀਂ ਜਾਣ ਰਹੇ ਜਿੱਥੇ ਤੱਕ ਜਾਣਨਾ ਚਾਹੀਦਾ ਸੀ।
ਆਪਣੀ ਜਰਨੀ ਦੇ ਸਕੂਲ ਤੋਂ ਸਟਾਰਟ ਕੀਤੀ ਸੀ ਦੋ ਹਜ਼ਾਰ ਗਿਆਰਾਂ ਵਿੱਚ। ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਵਿੱਚ ਮੈਂ ਸਕੂਲ ਵਿੱਚ ਸਕੂਲ ਗੇਮ ਨੈਸ਼ਨਲ ਦੀ ਪੰਜ ਵਾਰੀ ਚੈਂਪੀਅਨ ਸੀ। ਫਿਰ ਉਸ ਤੋਂ ਬਾਅਦ ਮੈਂ M M A ਵਿੱਚ ਕਾਫੀ ਨੈਸ਼ਨਲ ਕੰਪੀਟੀਸ਼ਨ ਖੇਲੇ। ਫਿਰ ਦੋ ਹਜ਼ਾਰ ਇੱਕੀ ਵਿੱਚ ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ, ਏਸ਼ੀਆ ਖੇਲਣ ਗਈ ਸੀ, ਮੇਰਾ ਉਹਦੇ ਵਿੱਚ ਗੋਲਡ ਮੈਡਲ ਆ। ਫਿਰ ਉਸ ਤੋਂ ਬਾਅਦ ਮੈਂ ਹਾਲੀ ਲਾਸਟ ਮੰਥ ਫਾਈਟ ਖੇਲ ਕੇ ਆਈ ਹਾਂ। ਮੈਂ ਨੈਸ਼ਨਲ ਲੈਵਲ 'ਤੇ ਮੈਂ ਵੀ ਐਫ ਸੀ 'ਚ ਖੇਲ ਕੇ ਆਈ ਹਾਂ। ਮੈਨੂੰ ਵਧੀਆ ਲੱਗਦਾ ਵਾ ਵੀ ਮੈਂ ਖੇਲ ਲੈਂਦੀ ਹਾਂ ਅਤੇ ਜੋ ਮੈਂ ਸੋਚਦੀ ਹੁੰਦੀ ਹਾਂ, ਅੱਜ ਮੈਂ ਉਹ ਰੀਅਲ ਵਿੱਚ ਕਰਦੀ ਪਈ ਹਾਂ। ਸੁਪਨੇ ਜੋ ਮੈਂ ਵੇਖੇ ਸੀ, ਉਹ ਮੈਂ ਹੁਣ ਮੇਰੇ ਸਾਕਾਰ ਹੁੰਦੇ ਪਏ ਆ। ਮੈਨੂੰ ਬੜਾ ਵਧੀਆ ਅਤੇ ਮਾਣ ਮਹਿਸੂਸ ਹੁੰਦਾ ਵੀ ਮੈਨੂੰ ਕੋਚ ਸਾਹਿਬ ਨੇ, ਜਿਹੜੀਆਂ ਗੱਲਾਂ ਮੈਂ ਕੋਚ ਸਾਹਿਬ ਨੂੰ ਦੱਸਦੀ ਹੁੰਦੀ, ਕੋਚ ਸਾਹਿਬ ਮੈਂ ਇੱਥੇ ਖੇਲਣ ਦਾ ਸੁਪਨਾ ਵਾ, ਮੈਂ ਖੇਡ ਆਵਾਂਗੀ, ਮੈਂ ਆਹ ਮਤਲਬ ਆਹ ਕੁੜੀ ਇੱਥੋਂ ਤੱਕ ਖੇਲ ਆਈ, ਮੈਂ ਖੇਲ ਆਊਂਗੀ ਕਿ ਨਹੀਂ? ਜਾਂ ਵੇਟ ਨੂੰ ਕਹਿ ਲਓ ਜਾਂ ਟ੍ਰੇਨਿੰਗ ਦੇ ਵਿੱਚ ਜਾਂ ਮੈਨੂੰ ਕਿਸੇ ਨੇ ਮਾਰਤਾ, ਉਹ ਸਭ ਮੇਰੇ ਕੋਲ ਨਹੀਂ ਵੱਜਣਾ, ਮੈਂ ਮਾਰ ਪਾਊਂਗੀ ਇਹਨੂੰ? ਮੈਂ ਇੱਦਾਂ ਕੁਐਸਚਨ ਕਰਦੀ ਹੁੰਦੀ ਸੀ। ਜਦੋਂ ਅੱਜ ਮੈਂ ਰੀਅਲ 'ਚ ਮਾਰਦੀ ਹਾਂ ਜਾਂ ਮੈਂ ਟ੍ਰੇਨਿੰਗ ਦੇ ਵਿੱਚ ਲੜਕਿਆਂ ਨਾਲ ਟ੍ਰੇਨਿੰਗ ਕਰਦੀ ਜਾਂ ਮੈਂ ਕਿਸੇ ਨੂੰ ਟੇਕ ਡਾਊਨ ਲੈ ਕੇ ਸੁੱਟ ਵੀ ਲਿੱਤਾ, ਮੈਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਵੀ ਯਾਰ, ਮੈਂ ਜੋ ਸੋਚਦੀ ਹੁੰਦੀ ਸੀ, ਅੱਜ ਮੇਰੇ ਨਾਲ ਮਤਲਬ ਉਹ ਮੈਂ ਚੀਜ਼ਾਂ ਪੂਰੀਆਂ ਕਰ ਲਈਆਂ ਵਾ। ਮੈਨੂੰ ਬੜਾ ਵਧੀਆ ਮਹਿਸੂਸ ਹੁੰਦਾ।
ਕਿੰਨੇ